ਜਿਹੜਾ ਹੈ ਉਹ ਨਕਲੀ ਫੜਿਆ ਸੀ, ਪਰ ਹੁਣ ਸਿਹਤ ਵਿਭਾਗ ਨੇ ਲੁਧਿਆਣਾ ਦੇ ਜਲੰਧਰ ਬਾਈਪਾਸ ਦੇ ਕੋਲ ਸਬਜ਼ੀ ਮੰਡੀ ਹੈ, ਉਹਦੇ ਨਾਲ ਸਾਹਮਣੇ ਇੱਕ ਕੋਲਡ ਸਟੋਰ ਹੈ, ਕਿਸਾਨ ਕੋਲਡ ਸਟੋਰ, ਔਰ ਉਸ ਦੇ ਅੰਦਰੋਂ ਇਹ ਭਾਰੀ ਮਾਤਰਾ ਦੇ ਵਿੱਚ ਪੰਜ ਛੇ ਡਰਮ ਫੜੇ ਨੇ ਜਿਹੜੇ ਬਿਲਕੁਲ ਮਠਿਆਈ ਖਰਾਬ ਸੀ। ਔਰ ਤੁਸੀਂ ਇਹ ਹਾਲਾਤ ਦੇਖ ਸਕਦੇ ਹੋ, ਕਿਉਂਕਿ ਅਸੀਂ ਲਗਾਤਾਰ ਆਖਦੇ ਹਾਂ ਕਿ ਜਿਹੜੀਆਂ ਮਠਿਆਈਆਂ ਨੇ, ਜਦੋਂ ਤੁਸੀਂ ਦੁਕਾਨਾਂ ਤੇ ਜਾਂਦੇ ਹੋ ਤਾਂ ਉਹਦੇ ਉੱਤੇ ਐਕਸਪਾਇਰੀ ਡੇਟ ਜ਼ਰੂਰ ਲਿਖੀ ਹੁੰਦੀ ਹੈ ਕਿ ਜਿਹੜੀ ਮਠਿਆਈ ਹੈ ਉਹ ਕਿੰਨੇ ਦਿਨ ਤੱਕ।
ਹੋ ਗਿਆ।
ਪ੍ਰੈਸ ਨੋਟ ਬਣਾ ਦਿੱਤਾ।
ਆਪਣੇ ਨਾਮ ਬੋਲ ਦੇਣਾ।
ਮੈਂ ਯੋਗੇਸ਼ ਗੋਇਲ, ਫੂਡ ਸੇਫਟੀ ਅਫੀਸਰ, ਲੁਧਿਆਣਾ।
ਯੋਗੇਸ਼ ਜੀ, ਇਹ ਪੂਰਾ ਮਾਮਲਾ ਕੀ ਹੈ?
ਅੱਜ ਸਾਨੂੰ ਜਿਹੜੀ ਸੂਚਨਾ ਮਿਲੀ ਸੀ ਕਿ ਕੋਲਡ ਸਟੋਰ ਦੇ ਵਿੱਚ ਜਿਹੜੀ ਹੈਗੀ ਮਠਾਈ ਸਟੋਰ ਹੈਗੀ ਹੈ, ਅਸੀਂ ਸਿਹਤ ਵਿਭਾਗ ਵੱਲੋਂ ਜਿਹੜੀ ਇੱਥੇ ਛਾਪੇਮਾਰੀ ਕੀਤੀ ਗਈ। ਮੌਕੇ ਤੇ ਜਿਹੜਾ 160 ਕਿਲੋ ਦੇ ਕਰੀਬ ਜਿਹੜੇ ਪੁਰਾਣੀ ਮਿਠਾਈ ਪਾਈ ਗਈ ਹੈ। ਮੌਕੇ ਤੇ ਟੀਮ ਵੱਲੋਂ ਜਿਹੜੇ ਹੈਗੇ ਦੋ ਸੈਂਪਲ ਲਿੱਤੇ ਗਏ ਹਨ ਤੇ ਜਿਹੜੀ ਮਿਠਾਈ ਖਰਾਬ ਪਾਈ ਗਈ ਸੀ, ਉਹ ਮੌਕੇ ਤੇ ਡਿਸਟਰੋਏ, ਖੱਡਾ ਪੁੱਟ ਕੇ ਜਿਹੜੀ ਹੈਗੀ ਹੈ ਮੌਕੇ ਤੇ ਡਿਸਟਰੋਏ ਕਰ ਦਿੱਤੀ ਗਈ ਹੈ।
ਅੱਛਾ, ਹੈਲਥ ਡਿਪਾਰਟਮੈਂਟ ਨੂੰ ਕਿਵੇਂ ਪਤਾ ਲੱਗਿਆ ਇਹ ਸਾਰੀ ਜਾਣਕਾਰੀ ਦਾ? ਇਦਾਂ ਦੇ ਹੋਰ ਵੀ ਕੋਲਡ ਸਟੋਰ ਹੋਣਗੇ ਜਿੱਥੇ ਐਡੀ ਐਡੀ ਪੁਰਾਣੀ ਮਠਿਆਈ ਦੀਵਾਲੀ ਦੇ ਤਿਉਹਾਰ ਤੋਂ ਪਹਿਲੇ?
ਰੈਗੂਲਰ ਇਹ ਜਿਹੜੀ ਹੈਗੀ ਚੈਕਿੰਗ ਹੁੰਦੀ ਹੈਗੀ ਹੈ। ਦੀਵਾਲੀ ਦੇ ਫੈਸਟੀਵਲ ਸੀਜ਼ਨ ਦੇ ਵਿੱਚ ਜਿਹੜੀ ਕੰਜ਼ੰਪਸ਼ਨ ਵੱਧ ਜਾਂਦੀ ਹੈ, ਪ੍ਰੋਡਕਸ਼ਨ ਵੱਧ ਜਾਂਦੀ ਹੈਗੀ ਹੈ, ਤੇ ਹੋਰ ਵੀ ਕੋਲਡ ਸਟੋਰ ਦੀ ਜਿਹੜੀ ਚੈਕਿੰਗ ਹੈ ਜਾਰੀ ਹੈ।
ਅੱਛਾ, ਇਹ ਮਿੱਟੀ ਦੇ ਵਿੱਚ ਦਬਾਈ ਜਾ ਰਹੀ ਹੈ ਤਾਂ ਕਿ ਕਿਸੇ ਦੇ ਹੱਥ ਨਾ ਆਵੇ, ਹੈ ਨਾ?
ਹਾਂ, ਬਿਲਕੁਲ। ਇਹ ਜਿਹੜੀ non fit for human consumption ਸੀਗੀ, ਜਿਹੜਾ ਹੈਗਾ ਕਿ ਇਹ ਪ੍ਰੋਪਰ ਜਿਹੜਾ ਡਿਸਟਰੋਏ ਪ੍ਰੋਸੀਜਰ ਉਹ ਅਡਾਪਟ ਕੀਤਾ ਗਿਆ।
ਇੱਕ ਵਾਰੀ ਹੋਰ ਦੱਸਣਾ ਵੀ ਕਿੰਨੇ ਕੁਇੰਟਲ ਹੈ ਟੋਟਲ?
160 kg ਹੈ ਸਵੀਟਸ।
ਜਿਹਦੇ ਵਿੱਚ ਰਸਗੁੱਲੇ, ਬਰਫੀ?
ਰਸਗੁੱਲੇ, ਬਰਫੀ।
ਤੁਸੀਂ ਕਿਹਾ ਸੀ। ਕੋਲਡ ਸਟੋਰ ਸੀਲ ਕਰੋਗੇ ਕਿ ਨਹੀਂ?
ਹੂੰ।
ਬਣਾ ਲਓ ਵੀਡੀਓ।
ਆਰਾਮ ਨਾਲ।
बोरी निकाल लो बेटा।
ਪਹਿਲੇ ਬੋਰੀ ਕੱਢ ਤੂੰ ਚੰਗੀ ਤਰ੍ਹਾਂ।